ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ ਕੱਲ ਦੇ ਚੰਡੀਗੜ੍ਹ 에어ਪੋਰਟ ਦੀ ਜੜੀ ਘਟਨਾ ਉਸ ਸੰਸਾਰ ਪਰਦੇ ਵਿੱਚ ਬੜੀ ਵਾਰਾ ਉਧਰ ਵਿੱਚ ਜੜੀ ਘਟਨਾ ਉਸ ਲੇਡੀ ਨਾਲ ਵਾਪਰੀ ਹੈ ਜਿਹੜੀ ਸੀਐਸਐਫ ਦੇ ਮੁਲਾਜ਼ਮ ਹੈ ਸਬ ਇੰਸਪੈਕਟਰ ਹੈ ਉਹਤੇ ਵਾਪਰੀ ਹੈ ਪਰ ਉਸ ਤੋਂ ਬਾਅਦ ਉਹ ਵਾਲਾ ਇਹ ਪਤਾ ਨਹੀਂ ਲੱਗਿਆ ਕਿ ਉਸਨੇ ਥੱਪੜ ਮਾਰਿਆ ਕਿ ਨਹੀਂ ਵੀਡੀਓ ਫਿਲਮਾਂ ਬੜੀਆਂ ਆਈਆਂ ਨੇ ਪਰ ਕਿਸੇ ਜਗ੍ਹਾ ਥੱਪੜ ਮਾਰਦੀ ਵੀਡੀਓ ਨਹੀਂ ਤੇ ਮੈਂ ਇਹ ਸਮਝਦਾ ਹਾਂ ਜਦ ਵੀਡੀਓ ਸਾਹਮਣੇ ਨਹੀਂ ਆਏ ਤੇ ਉਸਨੇ ਬਦਤਮੀਜ਼ੀ ਕੀਤੀ ਹੋਣੀ ਉਸਨੇ ਉਹਦੀ ਬਦਤਮੀਜ਼ੀ ਸਹਿ ਨਹੀਂ ਕੀਤੀ ਹੋ ਉਸ ਨੂੰ ਜਿਹੜੀ ਉਹਦੀ ਮਾਂ ਕਿਸਾਨਾਂ ਦੇ ਮੋਰਚੇ 'ਤੇ ਬੈਠੀ ਹੋਈ ਸੀ ਔਰ ਉਸਨੇ ਕਿਹਾ ਸੀ 100 ਰੁਪਏ ਲੈ ਕੇ ਬੈਠੀਆਂ ਉਹ ਗੱਲ ਸਾਹਮਣੇ ਯਾਦ ਆ ਗਈ ਪੰਜਾਬੀ ਗੱਲ ਭੁੱਲਦਾ ਤੇ ਆਇਆ ਨੇ ਤਾਂ ਉਸਨੇ ਉਸਦੇ ਗੱਲਾਂ ਦਾ ਜਵਾਬ ਕੜਕਾ ਕੇ ਜਵਰ ਦਿੱਤਾ ਹੋਣਾ ਜਿਹੜੀ ਕਿ ਪੰਜਾਬੀਆਂ ਦੀ ਖਸਰਤ ਹੈ ਪਰ ਉਸਦਾ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਅੰਤਵਾਦ ਫੈਲ ਰਿਹਾ ਹੈ ਪਰਾਣਾ ਹੋ ਰਿਹਾ ਢਿੰਗੜਾ ਹੋ ਗਿਆ ਹੈ ਪੰਜਾਬ ਇੱਕ ਵਾਈਕ ਸਟੇਟ ਹੈ ਵਾਈਕ ਸੂਬਾ ਹੈ ਜਿਵੇਂ ਵਿਚ ਜੜੀ 700 800 ਸਾਲ ਮੁਗਲਾਂ ਕੋ ਮਚਲ ਰਹੀ ਸੀ ਨਾ ਹਿੰਦੁਸਤਾਨ ਦੇ ਵਿੱਚ ਉਸ ਨੂੰ ਖਤਮ ਕਰਨ ਦੇ ਵਿੱਚ ਸਮੁੱਚੇ ਪੰਜਾਬੀਆਂ ਨੇ ਔਰ ਖਾਸ ਤੌਰ ਤੇ ਸਿੱਖਾਂ ਨੇ ਆਪਣਾ ਯੋਗਦਾਨ ਪਾਇਆ ਔਰ ਸੋ ਸਾਰਾ ਦੇ ਅੰਦਰ ਅੰਦਰ ਇਤਨਾ ਜ਼ੁਲਮ ਕਰਨ ਵਾਲੀ ਘੁਮਾ ਜਿਹੜੀ ਸੀ ਨਾ ਉਹ ਪੰਜਾਬ ਤੋਂ ਗਾਇਬ ਹੋ ਗਈ ਜਿੱਦੇ ਹਰ ਪੰਜਾਬੀ ਨੇ ਆਪਣਾ ਹਿੱਸਾ ਪਾਇਆ ਹਰ ਪੰਜਾਬੀ ਨੇ ਸਿੱਖਾਂ ਨੇ ਖਾਸ ਤੌਰ ਤੇ ਪਾਇਆ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਹਕੂਮਤ ਕੀਤੀ ਅੰਗਰੇਜ਼ਾਂ ਦੀ ਹਕੂਮਤ ਤੋਂ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਸਿੱਖਾਂ ਦਾ ਤੇ ਪੰਜਾਬੀਆਂ ਦਾ ਰਿਹਾ ਕਿਸੇ ਹੋਰ ਦਾ ਨਹੀਂ ਰਿਹਾ ਉਸ ਬਾਰੇ ਇਹ ਇਹ ਲਫਜ਼ ਬੁਣਨਾ ਹੈ ਔਰ ਪਾਰਟੀ ਹਾਲੇ ਤੱਕ ਚੁੱਪੇ ਉਹਦੇ ਗੈਂਸਟਰਸ਼ੀ ਨਹੀਂ ਲੈ ਰਿਹਾ ਮੈਂ ਸਮਝਾਵਾ ਕਿ ਇਹ ਪੰਜਾਬੀਆਂ ਦੇ ਤੇ ਖਾਸ ਤੌਰ ਤੇ ਸਿੱਖਾਂ ਦੇ ਖਿਲਾਫ ਬੜੀ ਬੇਇਨਸਾਫੀਆ ਕੀਤੀ ਔਰ ਇਹ ਜੀ ਐਮਪੀ ਨੂੰ ਜਿਸ ਦੇ ਬਾਰੇ ਊਲ ਜੂਲ ਬੋਲਣਾ ਲੋਕਾਂ ਬਾਰੇ ਇਹਦੀ ਫਿਸਰਤ ਸੀ ਤੇ ਕੱਲ ਇਹਦੀ ਫਿਤਰਤ ਕਿਸੇ ਇੱਕ ਲੇਡੀ ਕਾਂਸਟੇਬਲ ਨੇ ਜਾਂ ਸਬ ਇੰਸਪੈਕਟਰ ਨੇ ਨਹੀਂ ਸੇ ਕਿਉਂਕਿ ਉਹ ਪੰਜਾਬੀ ਸੀ ਤੇ ਉਸ ਨੇ ਉਹਦਾ ਜਵਾਬ ਉਸ ਨੂੰ ਦੇਤਾ ਟਕਾ ਕੇ ਮੇਰੀ ਇਹ ਬੇਨਤੀ ਹੈ ਹਿੰਦੁਸਤਾਨ ਦੀ ਸਰਕਾਰ ਅੱਗੇ ਤੇ ਖਾਸ ਤੌਰ ਤੇ ਬੀਜੇਪੀ ਅੱਗੇ ਕਿ ਇਹਦੇ ਅਗੇਂਸਟ ਐਕਸ਼ਨ ਲਿਆ ਜਾਵੇ ਪੰਜਾਬੀਆਂ ਦੇ ਜਜ਼ਬਾਤਾਂ ਨਾਲ ਇਹ ਬੇਫੂਰ ਲੜਕੀ ਦਾ ਬੋਲ ਗਈ ਪਰ ਤੁਸੀਂ ਅਗਰ ਐਕਸ਼ਨ ਨਾ ਲਿਆ ਤੇ ਅਸੀਂ ਇਹ ਸਮਝਾਂਗੇ ਕਿ ਸਮੁੱਚੇ ਪੰਜਾਬੀਆਂ ਬਾਰੇ ਤੁਹਾਡੀ ਰਾਏ ਇਹੀ ਹੈ ਕਿ ਜਿਸ ਨੂੰ ਪੰਜਾਬੀ ਕਦੀ ਬਰਦਾਸ਼ਤ ਨਹੀਂ ਕਰਨ ਬਿਲਕੁਲ ਨਹੀਂ ਕਰਨਗੇ ਉਸ ਵਕਤ ਤੁਹਾਨੂੰ ਅੰਤੰਗਵਾਦੀ ਯਾਦ ਨਹੀਂ ਆਏ ਜਦ ਅਸੀਂ ਆਪਣੀ ਹਿੱਕ ਤੇ ਡਾਂਗਾਂ ਕੋੜੀਆਂ ਖਾ ਕੇ ਹਿੰਦੁਸਤਾਨ ਆਜ਼ਾਦ ਕਰਾਇਆ ਅੱਜ ਤੁਸੀਂ ਆਜ਼ਾਦ ਹੋਣ ਤੋਂ ਬਾਅਦ ਸਾਡੇ ਇਹਨਾਂ ਖੂਬੀਆਂ ਨੂੰ ਕਾਮੀਆਂ 'ਚ ਘਟ ਰਿਹਾ ਬੜਾ ਅਫਸੋਸ ਹੈ ਮੈਨੂੰ ਉਮੀਦ ਹੈ ਕਿ ਮੌਜੂਦਾ ਬੀਜੇਪੀ ਦੀ ਸਰਕਾਰ ਇਸ ਤੇ ਐਕਸ਼ਨ ਲਵੇਗੀ ਬੀਜੇਪੀ ਦੀ ਪਾਰਟੀ ਇਸ ਤੇ ਐਕਸ਼ਨ ਲਵੇਗੀ ਔਰ ਮੈਂ ਚਾਹਾਂਗਾ ਸਮੁੱਚੇ ਪੰਜਾਬੀ ਇਸ ਲੜਕੀ ਦਾ ਮਾਨ ਸਤਕਾਰ ਕਰਨ ਗਾੜਾ ਆਫਰ ਦੈਨ ਜਿਸ ਨੇ ਆਪਣੇ ਪੰਜਾਬੀ ਹੋਣ ਦਾ ਪੂਰਾ ਸਬੂਤ ਦਿੱਤਾ ਹੈ ਔਰ ਇਹ ਗੱਲ ਕਹਿਣਾ ਚਾਹੁੰਦਾ ਕਿ ਕਿਸੇ ਕਾਸ਼ਤਵੀ ਪੰਜਾਬੀ ਆਪਣੇ ਵਿਰੁੱਧ ਬੋਲਿਓ ਇਹ ਭਾਸ਼ਾ ਨੂੰ ਕਦੀ ਸਵੀਕਾਰ ਨਹੀਂ ਕਰਦਾ। ਠੰਕੁਚ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਾਂਗਾ ਕਿ ਜੇ ਸੀਆਈਐਸ ਆਪਣੇ ਉਸ ਨੂੰ ਨੌਕਰੀ ਤੋਂ ਕਟਿਆ ਤਾਂ ਉਹ ਅੱਜ ਹੀ ਐਲਾਨ ਕਰ ਦੇਣ ਕਿ ਜੇ ਦੇ ਉੱਤੇ ਕੋਈ ਐਕਸ਼ਨ ਲਿਆ ਗਿਆ ਤੇ ਮੈਂ ਇਸ ਨੂੰ ਫੌਰਨ ਪੰਜਾਬ ਪੁਰਸੇ ਦੇ ਦਾ ਬੰਦਾ ਮਾਨ ਸਤਿਕਾਰ ਦੇ ਕੇ ਜੋ ਪੰਜਾਬੀਏ ਨੂੰ ਉਸਨੇ ਮਾਨ ਸਤ ਦਾ ਰੱਖਿਆ ਉਹਦੇ ਵਜੂਸ ਤੋਂ ਪੰਜਾਬ ਪੁਲਿਸੇ ਨੌਕਰੀ ਤੇ ਆ ਵਾਈ